ਖਵਾ ਸਾਹਿਬ ਅੱਜ ਐਸਕੇਐਮ ਪੰਜਾਬ ਦੀ ਸਾਰੇ ਜਥੇਬੰਦੀਆਂ ਦੀ ਮੀਟਿੰਗ ਉਹਦੇ ਵਿੱਚ ਗ੍ਰਾਹਾਂ ਸਾਹਿਬ ਵੀ ਸ਼ਾਮਲ ਹੋਏ ਉਹਦੇ ਵਿੱਚ ਜਿਹੜੇ ਅਹਿਮ ਫੈਸਲੇ ਲਏ ਗਏ 14 ਮਾਰਚ ਨੂੰ ਜਿਹੜਾ ਸਾਡਾ ਦਿੱਲੀ ਵੱਲ ਕੂਚਾ ਦਿੱਲੀ ਮਹਾਪੰਚਾਇਤ ਐਸਕੇਐਮ ਇੰਡੀਆ ਕਰ ਰਿਹਾ ਜਿਸ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ ਰਾਮਲੀਲਾ ਗਰਾਊਂਡ ਦੇ ਵਿੱਚ ਅੱਜ ਸਾਡੀ ਲਿਸਟ ਪੰਜਾਬ ਦੇ ਵਿੱਚੋਂ 50000 ਤੋਂ ਉੱਪਰ ਕਿਸਾਨਾਂ ਦੀ ਬਣ ਗਈ ਆ ਤੇ 50000 ਤੋਂ ਉੱਪਰ ਹੀ ਬਾਕੀ ਦੇਸ਼ ਦੇ ਵਿੱਚੋਂ ਕਿਸਾਨ RAM LILA GROUND 14 ਤਰੀਕ ਨੂੰ ਸਵੇਰੇ ਪਹੁੰਚਣਗੇ ਉਹਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ ਓਕੇ ਬੱਸਾਂ ਰਹੀਂ ਗੱਡੀਆਂ ਰਹੀਂ ਟ੍ਰੇਨਾਂ ਰਹੀਂ ਜੋ ਆਪਦੇ ਸਾਧਨ ਨੇ ਉਹਨਾਂ ਰਾਹੀਂ ਜਾਵਾਂਗੇ ਅਸੀਂ ਟਰੈਕਟਰ ਲੈ ਕੇ ਨਹੀਂ ਜਾਵਾਂਗੇ ਸਰ ਟ੍ਰੇਨਾਂ ਬੱਸਾਂ ਤੇ ਗੱਡੀਆਂ ਰਾਹੀਂ ਅਸੀਂ ਜਾਵਾਂਗੇ ਉਹਦੇ ਵਿੱਚ ਕਿਸਾਨ ਸਾਡੇ 12 ਤਰੀਕ ਤੋਂ ਪਹੁੰਚਣੇ ਸ਼ੁਰੂ ਹੋ ਜਾਣਗੇ ਤੇ 14 ਨੂੰ ਲੱਖਾਂ ਕਿਸਾਨ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਆਪਣੀ ਮਹਾ ਪੰਚਾਇਤ ਕਰਾਂਗੇ ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਅਧੂਰੀਆਂ ਨੇ ਉਹ ਮੰਗਾਂ ਦੇ ਲਈ ਜਿਵੇਂ ਐਮਐਸਪੀ ਦੀ ਮੰਗ ਆ ਜਿਵੇਂ ਸਾਡੀ ਪਟਾਪਾ ਪੈਨਸ਼ਨ ਦੀ ਮੰਗ ਆ ਫਸਲੀ ਬੀਮਾ ਯੋਜਨਾ ਦੀ ਮੰਗ ਆ ਸਾਡੀ ਐਸ ਜੀ ਮੰਗਾਂ ਜਿਹੜੀਆਂ ਸਾਡੇ ਨੂੰ 5 ਅਸੀਂ 6 ਛੱਡ ਕੇ ਆਈ ਸੀ ਉਹਦੇ ਲਈ ਅਸੀਂ ਇੱਕ ਵੱਡਾ ਪ੍ਰੋਟੈਸਟ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੈ ਕੇ ਅਸੀਂ ਦਿੱਲੀ ਦੇ ਵਿੱਚ ਵੱਡਾ ਇੱਕ ਪ੍ਰੋਟੈਸਟ ਜਿਹੜਾ ਕਰਾਂਗੇ ਦੂਸਰਾ ਜਿਹੜੀ ਪੰਜਾਬ ਸਰਕਾਰ ਨੇ ਐਫ ਆਈ ਆਰ ਕੀਤੀ ਆ ਅਸੀਂ ਉਹਦੇ ਨਾਲ ਸਹਿਮਤ ਨਹੀਂ ਜਿਹੜੀ ਜ਼ੀਰੋ ਐਫ ਆਈ ਆਰ ਕੀਤੀ ਆ ਕਿਉਂਕਿ ਅਸੀਂ ਸਾਡੀ ਮੰਗ ਸੀ ਵੀ ਬਾਇ ਨੇਮ ਐਫ ਆਈ ਆਰ ਕਰਨੀ ਚਾਹੀਦੀ ਆ ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ ਸਾਡਾ ਐਸ ਕੇ ਐਮ ਇਨੂੰ ਫੌਰੀ ਤੌਰ ਤੇ ਰੱਦ ਕਰਦਾ ਤੇ ਅਸੀਂ ਕਹਿੰਨੇ ਆ ਵੀ ਫੌਰੀ ਤੌਰ ਤੇ ਜਿਹੜੀ ਬਾਈ ਨੇਮ ਜਿਹੜੀ ਆ ਉਹ ਜਿਹੜੀ ਐਫ ਆਈ ਆਰ ਕੀਤੀ ਜਾਵੇ ਤਾਂ ਹੀ ਜਿਹੜਾ ਇਨਸਾਫ ਸਾਨੂੰ ਮਿਲੂਗਾ ਕੱਲ ਨੂੰ 3 ਤਰੀਕ ਨੂੰ ਸ਼ੁਭ ਕਰਨ ਦਾ ਭੋਗ ਆ ਉਹ ਸਾਡੀਆਂ ਜਥੇਬੰਦੀਆਂ ਦੇ ਲੀਡਰਾਂ ਦੀ ਡਿਊਟੀ ਲੱਗ ਗਈ ਆ ਅਸੀਂ ਉਹ ਭੋਗ ਦੇ ਵਿੱਚ ਵੀ ਸ਼ਾਮਲ ਹੋਵਾਂਗੇ ਇਹਦੀ ਤਿਆਰੀ ਦੇ ਲਈ ਅਸੀਂ ਜਿਹੜੀਆਂ ਮੀਟਿੰਗਾਂ ਰੱਖ ਦਿੱਤੀਆਂ ਗਈਆਂ ਅਸੀਂ ਪਿੰਡ ਪੱਧਰ ਤੇ 5 ਤਰੀਕ ਤੋਂ ਲੈ ਕੇ ਲਗਾਤਾਰ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਤਿਆਰੀਆਂ ਕਰਾਂਗੇ ਮਾਰਚ ਕਰਾਂਗੇ ਤੇ ਅਸੀਂ 11 ਤਰੀਕ ਨੂੰ ਆਉਣ ਵਾਲੀ ਨੂੰ ਫਿਰ ਲੁਧਿਆਣੇ ਦੇ ਵਿੱਚ ਇਹ ਤਿਆਰੀ ਦਾ 11 ਤਰੀਕ ਨੂੰ ਇਹ ਤਿਆਰੀ ਦਾ ਜਾਇਜ਼ਾ ਲੈ ਕੇ ਲੁਧਿਆਣੇ ਦੇ ਵਿੱਚ ਇੱਕ ਇਸਕੀਮ ਦੀ ਜਿਹੜੀ ਵੱਡੀ ਮੀਟਿੰਗ ਕਰਾਂਗੇ ਉਸ ਤੋਂ ਬਾਅਦ ਅਗਲੇ ਦਿਨ ਮੇਰੇ ਇੱਕ ਵਾਰੀ ਆਪਾਂ ਆਪਸਰ ਆਪਾਂ ਨਾਮ ਦਾ ਤੋਂ ਆਉਂਦੇ ਇੱਕ ਮਿੰਟ ਸਰ ਕੋਈ ਲੱਖੋ ਜੀ ਦੁਆਰਾ ਵੀ ਕਰ ਦੋ ਕੀ ਕੀ ਹੈ ਕਰ ਹਾਂ ਮੈਂ ਕਰਦਾ ਕਰ ਜਾ ਇਹ ਦੇਖੋ ਇੱਕ ਵਾਰ ਸਰ ਆਪਣਾ ਸਰ ਨਾਮ ਨਾਲ ਸਭ ਬੋਲ ਦਿਓ ਪਤਾ ਅੱਜ ਐਸ ਕੇ ਐਮ ਚੈਪਟਰ ਪੰਜਾਬ ਦੀ ਮੀਟਿੰਗ ਹੋਈ ਆ ਕਿਉਂਕਿ ਅਸੀਂ ਪਹਿਲਾਂ 22 ਫਰਵਰੀ ਨੂੰ ਕਿਸਾਨ ਭਵਨ ਚंडीगढ़ ਦੇ ਵਿੱਚ 올 ਇੰਡੀਆ ਐਸ ਕੇ ਐਮ ਦੀ ਮੀਟਿੰਗ ਹੋਈ ਸੀ ਉਦੇ ਵਿੱਚ ਐਸਕੇਐਮ ਨੇ ਫੈਸਲਾ ਕੀਤਾ ਸੀਗਾ ਵੀ 14 ਮਾਰਚ 2024 ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਕਿਸਾਨਾਂ ਦੀਆਂ ਮੰਗਾਂ ਨੇ ਜੋ ਆਲਰੇਡੀ ਅਸੀਂ ਮਾਤਰ ਕੇਂਦਰੀ ਸਰਕਾਰ ਨੂੰ ਦਿੱਤੀਆਂ ਹੋਈਆਂ ਨੇ ਔਰ ਜੋ ਅਸੀਂ ਮੋਰਚਾ ਲਾਇਆ ਸੀਗਾ ਜਿਹਦੇ ਵਿੱਚ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀ ਉਹਦੇ ਵਿੱਚ ਰਹਿੰਦੀਆਂ ਮੰਗਾਂ ਦੀ ਪ੍ਰਾਪਤੀ ਲਈ ਔਰ ਇਹ ਅੱਜ ਦੀ ਮੀਟਿੰਗ ਆ ਜਿਹੜੀ ਸਿਦੂ ਲੁਧਿਆਣੇ ਦੇ ਵਿੱਚ ਅਸੀਂ ਆਯੋਜਿਤ ਕੀਤੀ ਆ ਔਰ ਬਹੁਤ ਡਿਸਕਸ਼ਨ ਹੋਈ ਆ ਔਰ ਉਸ ਡਿਸਕਸ਼ਨ ਤੋਂ ਬਾਅਦ ਜਿਵੇਂ ਲਖੋਵਾਲ ਸਾਹਿਬ ਨੇ ਦੱਸਿਆ ਹੈ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਪੰਜਾਬ ਤੋਂ 50000 ਤੋਂ ਵੀ ਉੱਪਰ ਕਿਸਾਨ ਨੇ ਜਿਹੜੇ ਉਹ ਆਪਣੇ ਆਪਣੇ ਸਾਧਨਾ ਰਾਹੀ ਰੇਲ ਗੱਡੀ ਰਾਹੀ ਬਸਾ ਰਹਹੀਂ ਜਾਂ ਹੋਰ ਸਾਧਨਾ ਰਹਹੀਂ ਜਿਹੜੀ SKM ਵੱਲੋਂ ਰੱਖੀ ਗਈ ਮਹਾਪੰਚਾਇਤ RAM LILA ਮਦਾਨ ਦਿੱਲੀ ਦੇ ਵਿੱਚ ਹੈ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਪੀਸਫੁੱਲ ਰਹਾਂਗੇ ਔਰ ਆਪਣੀਆਂ ਮੰਗਾਂ ਜੋ ਆਲਰੇਡੀ ਕੇਂਦਰੀ ਸਰਕਾਰ ਨੂੰ ਦਿੱਤੀਆਂ ਨੇ ਉਹਨਾਂ ਨੂੰ ਮਨਾਉਣ ਖਾਤਰ ਦਬਾਅ ਪਾਵਾਂਗੇ ਇਹਦੀ ਅੱਗੇ ਕਿਸ ਤਰ੍ਹਾਂ ਮਤਲੇ ਨੂੰ ਅਸੀਂ ਆਯੋਜਿਤ ਕਰਨਾ ਉਹਦੇ ਲਈ 7 ਤਾਰੀਖ ਨੂੰ ਜ਼ਿਲ੍ਹਾ ਪੱਧਰਾਂ ਦੇ ਉੱਤੇ 7 ਮਾਰਚ ਨੂੰ ਅਸੀਂ ਜ਼ਿਲ੍ਹਾ ਐਸ ਕੇ ਐਮ ਦੀਆਂ ਮੀਟਿੰਗਾਂ ਦਾ ਫੈਸਲਾ ਕੀਤਾ ਔਰ ਜ਼ਿਲ੍ਹੇ ਦੇ ਵਿੱਚ ਐਸ ਕੇ ਐਮ ਜਿਹੜਾ ਉਹ ਆਪਣੀਆਂ ਮੀਟਿੰਗਾਂ ਕਰਕੇ 14 ਦੀ ਮਹਾ ਪੰਚਾਇਤ ਦੀ ਤਿਆਰੀ ਕਰੇਗਾ ਔਰ ਨਾਲ ਦੀ ਨਾਲ ਅਸੀਂ ਜੋ ਮੋਰਚਾ ਕਿਸਾਨ ਮੋਰਚਾ ਪੂਰੇ ਹਿੰਦੁਸਤਾਨ ਦੇ ਵਿੱਚ ਐਸਕੇਮ ਦੇ ਝੰਡੇ ਥੱਲੇ ਇਹਨੂੰ ਹੋਰ ਅੱਗੇ ਬੁਲੰਦੀ ਵੱਲ ਲੈ ਕੇ ਜਾਵਾਂਗੇ ਅੱਜ ਦੀ ਮੀਟਿੰਗ ਦੇ ਵਿੱਚ ਸਾਡਾ ਇਹ ਫੈਸਲਾ ਹੋਇਆ ਕਿ ਪੰਜਾਬ ਦੇ ਕਿੰਨੇ ਜੱਥੇਬੰਦੀਕਰ ਟ੍ਰੇਨਰ ਟ੍ਰੇਨਰ ਕਮੇਟੀ ਕਮੇਟੀ ਕੁਐਸਚਨ ਬਾਅਦ ਚ ਪਰ ਕਰ ਲਿਓ ਪਹਿਲਾਂ ਸੋਨੋ ਇਹ ਲੋਕ ਖਤਮ ਰੋਕਿਆ ਗਿਆ ਤਾਂ ਫਿਰ ਕੀ ਰਣਨੀਤੀ ਤਿਆਰ ਕੀਤੀ ਇਹ ਪ੍ਰੋਗਰਾਮ ਦਾ ਸੁਣੀਏ ਟ੍ਰੇਨਰ ਅਹੀ ਤੁਸੀਂ ਜਣਾ ਜਲਦੇ ਤੇ ਰੋਕਿਆ ਗਿਆ ਤੁਹਾਨੂੰ ਉਹ ਅਸੀਂ 11 ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ ਜਦ ਤੱਕ ਸਾਨੂੰ ਸਪਸ਼ਟ ਹੋ ਜੂ ਨਹੀਂ 11 11 ਹੋਊਗੀ 11 ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਆ ਸਾਨੂੰ ਸਪਸ਼ਟ ਹੋ ਜੂ ਵੀ ਸਰਕਾਰ ਦਾ ਰਵਈਆ ਕੀ ਆ ਜੇ ਸਾਨੂੰ ਰੋਕਿਆ ਗਿਆ ਤਾਂ ਅਸੀਂ ਅਗਲੇ ਐਕਸ਼ਨ ਦਾ 11 ਤਰੀਕ ਨੂੰ ਲਾ ਸਰ ਇੱਕ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸਾਂ ਕਿੰਨੀ ਦਿੱਥੇ ਬੰਦੀਆਂ ਜਿਹੜੀਆਂ ਜਾਲੀਆਂ ਨੇ ਪੰਜਾਬ 14 ਉੱਥੇ ਕਿੰਨੀ ਦਿੱਥੇ ਬੰਦੀਆਂ ਪਹੁੰਚਣਗੀਆਂ ਤੁਹਾਡੀਆਂ ਦੇਖੋ ਗੱਲ ਇਹ ਆ ਅਸੀਂ ਅੱਜ ਜੋ ਫੈਸਲਾ ਕੀਤਾ ਕਿਉਂਕਿ ਐਸ ਕੇ ਐਮ ਨੇ ਆਲ ਰੈਡੀ ਆਲ ਇੰਡੀਆ ਲੈਵਲ ਦੇ ਐਸ ਕੇ ਐਮ ਨੇ ਰਾਮਲੀਲਾ ਮੈਦਾਨ ਨੂੰ ਲੈਣ ਲਈ ਤਾਂ ਕਿ ਉਥੇ ਪੀਸਫੁੱਲ ਰੈਲੀ ਹੋ ਚੁੱਕੇ ਅਸੀਂ ਮਤਲਬ ਅਰਜੀ ਆ ਜਿਹੜੀ ਉਹ ਦਿੱਲੀ ਦੀ ਸਰਕਾਰ ਨੂੰ ਦੇ ਦਿੱਤੀ ਆ ਔਰ ਦਿੱਲੀ ਦੀ ਸਰਕਾਰ ਸਾਨੂੰ ਰਾਮਲੀਲਾ ਮੈਦਾਨ ਆ ਜਿਹੜਾ ਉਹ ਅਨੋਟ ਕਰਦੀ ਆ ਉਹਦੇ ਵਿੱਚ ਅਸੀਂ ਰੈਲੀ ਕਰਦੇ ਆ ਇਹਦਾ ਸਾਨੂੰ 10 ਮਾਰਚ ਤੱਕ ਪਤਾ ਲੱਗ ਜਾਏਗਾ ਔਰ ਉਸ ਤੋਂ ਬਾਅਦ ਇੱਕ ਮਿੰਟ ਗੱਲ ਸੁਣੋ ਉਸ ਤੋਂ ਬਾਅਦ ਅਸੀਂ ਉਸ ਸਮੇਂ ਦੀ ਹਾਲਾਤ ਕੀ ਹੋਣਗੇ ਕੀ ਸਾਨੂੰ ਰੈਲੀ ਕਰਨ ਦੀ ਇਜਾਜ਼ਤ ਮਿਲੇਗੀ ਜਾਂ ਰੈਲੀ ਕਰਨ ਦੀ ਇਜਾਜ਼ਤ ਨਹੀਂ ਮਿਲੇਗੀ ਇਸ ਦੇ ਲਈ ਉਹਨਾਂ ਅਜੋਕੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ 11 ਤਾਰੀਖ ਨੂੰ ਇਸੇ ਜਗ੍ਹਾ ਐਸ ਕੇ ਐਮ ਪੰਜਾਬ ਚੈਪਟਰ ਦੀ ਮੀਟਿੰਗ ਆ ਔਰ 6 ਅਤੇ 7 ਨੂੰ 올 ਇੰਡੀਆ ਦੇ ਐਸ ਕੇ ਐਮ ਦੀ ਮੀਟਿੰਗ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਬਣਾਈ ਹੋਈ ਆ ਉਹਦੀ ਮੀਟਿੰਗ ਹੋ ਰਹੀ ਆ ਉਥੇ ਉਹ ਉਹਦੇ ਬਾਰੇ ਫੈਸਲਾ ਲੈਣਗੇ 11 ਤਰੀਕ ਨੂੰ ਅਸੀਂ ਫੈਸਲਾ ਲਵਾਂਗੇ ਤੇ ਜੋ ਤੁਸੀਂ ਸਵਾਲ ਸਾਨੂੰ ਕਰ ਰਹੇ ਹੋ ਵੀ ਉਹ ਨਹੀਂ ਜਾਣ ਦੇਣਗੇ ਇਹਦਾ ਫੈਸਲਾ ਅਸੀਂ 11 ਮਾਰਚ ਦੀ ਮੀਟਿੰਗ 'ਚ ਹੀ ਕਰਾਂਗੇ ਉਦੋਂ ਹਾਲਾਤ ਕੀ ਆ ਉਹਨਾਂ ਹਾਲਾਤਾਂ ਦੇ ਉੱਤੇ ਸਾਡਾ ਪ੍ਰਤੀਕਰਮ ਕੀ ਹੋਏਗਾ ਇਹ ਅਸੀਂ 11 ਮਾਰਚ ਦੇ ਇਹ ਸਾਨੂੰ ਕੋ ਸਾਨੂੰ ਕੋਰਟਾਂ ਨੇ ਵੀ ਕਿਹਾ ਹੋਇਆ ਵੀ ਤੁਸੀਂ ਟਰੈਕਟਰ ਲੈ ਕੇ ਕਿਉਂ ਜਾਂਦੇ ਹੋ ਤੁਸੀਂ ਬੱਸਾਂ 'ਤੇ ਜਾਓ ਟ੍ਰੇਨਾਂ 'ਤੇ ਅੱਜ ਅਸੀਂ ਉਹੀ ਗੱਲ ਕਹਿ ਰਹੇ ਹਾਂ ਅਸੀਂ ਬੱਸਾਂ 'ਤੇ ਅਸੀਂ ਟ੍ਰੇਨਾਂ 'ਤੇ ਜਾਵਾਂਗੇ ਤੇ ਬੜੇ ਸ਼ਾਂਤ ਮਈ ਢੰਗ ਨਾਲ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਆ ਆਜਾਜਤ ਲੈ ਕੇ ਅਸੀਂ ਉੱਥੋਂ ਬਕਾਇਦਾ ਕਰ ਰਹੇ ਹਾਂ ਜੇ ਫਿਰ ਵੀ ਸਰਕਾਰ ਰੋਕੂਗੀ ਤਾਂ ਫਿਰ ਅਸੀਂ 11 ਤਰੀਕ ਨੂੰ ਅਗਲੇ ਐਕਸ਼ਨ ਦਾ ਐਲਾਨ ਕਰਾਂਗੇ ਅੱਜ ਚੋਣ ਜਾਬਤਾ ਜੇ ਲੱਗ ਜਾਂਦਾ ਉਸ ਤੇ ਕੋਈ ਸਾਨੂੰ ਫਰਕ ਨਹੀਂ ਪੈਂਦਾ ਅਸੀਂ ਕੋਈ ਚੋਣਾਂ ਨਹੀਂ ਲੜਨੇ ਆ ਭਾਵੇਂ ਚੋਣ ਜਾਬਤਾ ਲੱਗਦਾ ਨਹੀਂ ਲੱਗਦਾ ਅਸੀਂ ਪੱਕੇ ਤੌਰ ਤੇ ਅਸੀਂ ਜਿਹੜਾ 14 ਤਰੀਕ ਨੂੰ ਜਾਵਾਂਗੇ ਜਾਵਾਂਗੇ ਟੋਟਲ ਸਾਡੀਆਂ ਦੇਸ਼ ਭਰ ਦੇ ਵਿੱਚੋਂ ਜਿਹੜੀਆਂ ਪਾਪਾ ਨਾ ਬੋਲੋ ਸਾਡੀਆਂ ਦੇਸ਼ ਭਰ ਦੇ ਵਿੱਚੋਂ ਸੁੱਖ ਗਿੱਲ ਮੋਗਾ ਸੁੱਖ ਗਿੱਲ ਮੋਗਾ ਮੈਂ ਟੋਟਲ ਸਾਡੀਆਂ ਦੇਸ਼ਪੁਰ ਦੇ ਵਿੱਚੋਂ 400 ਜਥੇਬੰਦੀਆਂ ਔਰ ਪੰਜਾਬ ਦੇ ਵਿੱਚੋਂ 37 ਜਥੇਬੰਦੀਆਂ ਜੋ ਐਸਕੇਐਮਪ ਨਾਲ ਸੰਬੰਧਿਤ ਨੇ ਇਹ ਦਿੱਲੀ ਸ਼ਾਂਤੀਪੂਰਵਕ ਜਾਣਗੀਆਂ ਜੇ ਸਰਕਾਰ ਕਿਤੇ ਰੋਕਦੀ ਆ ਸਾਨੂੰ ਤਾਂ ਅਸੀਂ ਉਹ ਜਿਹੜਾ 11 ਤਰੀਕ ਨੂੰ ਫੈਸਲਾ ਕਰਕੇ ਤੁਹਾਨੂੰ ਦੱਸ ਦਵਾਂਗੇ ਕਿ ਸਾਡਾ ਐਸਕੇਮ ਦਾ ਕੀ ਐਕਸ਼ਨ ਹੋਵੇਗਾ। ਕਮੈਂਟਾਂ ਦੇ ਵਿੱਚ ਬਹੁਤ ਸਾਰੇ ਲੋਕ ਸਵਾਲ ਪੁੱਛਦੇ ਨੇ ਕਿ ਇਹ ਰਾਜਨੀਤਿਕ दल ਹੈਗਾ ਵਾ ਕਿ ਇਲੈਕਸ਼ਨ ਲੜੇਗਾ, ਲੋਕ ਸਭਾ ਦੇ ਚੋਣਾਂ ਲੜਨ ਦੀ ਕੋਈ ਤਿਆਰੀ ਹੈ ਕਿ ਇਸ ਬਿਲਕੁਲ ਬਿਲਕੁਲ ਕੋਈ ਨਹੀਂ ਇਲੈਕਸ਼ਨ ਲੜੇਗਾ, ਕੋਈ ਇਲੈਕਸ਼ਨ ਨਹੀਂ ਲੜੇਗਾ। ਸਾਡੇ ਚੋ ਕੋਈ ਵੀ ਲੋਕ ਸਭਾ ਤੋਂ ਪਹਿਲਾਂ ਰਾਜਨੀਤਿਕ ਦਲ ਬਣ ਗਿਆ ਤੁਹਾਡਾ। ਸਾਡੇ ਚੋ ਕੋਈ ਵੀ ਇਲੈਕਸ਼ਨ ਨਹੀਂ ਲੜੂ। ਜਿਹੜੀਆਂ ਜਥੇਬੰਦੀਆਂ ਨੇ ਪਹਿਲਾਂ ਇਲੈਕਸ਼ਨ ਲੜਿਆ ਸੀ ਉਹ ਦੁਬਾਰਾ ਐਸਕੇਮ ਦੇ ਵਿੱਚ ਆ ਗਏ। ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ। ਕਿ ਅਸੀਂ ਇਲੈਕਸ਼ਨ ਲੜ ਕੇ ਗਲਤੀ ਕੀਤੀ ਸਾਡੇ ਚੋਂ ਇੱਕ ਵੀ ਜਥੇਬੰਦੀ ਇਲੈਕਸ਼ਨ ਨਹੀਂ ਲੜੂਗੀ ਕਿਸੇ ਪਾਰਟੀ ਨੂੰ ਸਪੋਰਟ ਕਰ ਰਹੇ ਨਹੀਂ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੇ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰ ਰਹੇ ਜਥੇਬੰਦੀਆਂ ਇੱਕਮਤ ਰਹੀ ਸੀਗੀਆਂ ਪਹਿਲਾਂ ਧਰਦੇ ਨੂੰ ਵੀ ਲੈ ਕੇ ਕਿ ਹੁਣ ਕਿਤਾ ਇੱਕ ਮਸੇਂ ਸਾਰੀਆਂ ਕਿੱਥੇ ਬਣੀਆਂ ਆਪਾਂ ਅਗਲੀ ਗੱਲ ਕਰੀਏ ਸਾਰੀਆਂ ਜਥੇਬੰਦੀਆਂ ਇੱਕਮਤ ਸਾਡੇ 6 ਮੈਂਬਰ ਜਿਹੜੀ ਕਮੇਟੀ ਬਣਾਈ ਐ ਐਸਕੇਮ ਨੇ ਇੰਡੀਆ ਨੇ ਉਹ ਪਾਰਟੀਆਂ ਨਾਲ ਗੱਲਾਂ ਕਰਨ ਲਈ ਉਹਨਾਂ ਲਈ ਇਹ ਦੱਸਣਗੇ ਪੰਨੂ ਸਾਹਿਬ ਹਾਂ ਜੀ ਸਰ ਮੈਂ ਕਵਲਪ੍ਰੀਤ ਸਿੰਘ ਪੰਨੂ ਜਿਹੜਾ ਸਾਡੀ ਅੱਜ ਦੀ ਮੀਟਿੰਗ 'ਚ ਚਰਚਾ ਦਾ ਵਿਸ਼ਾ ਰਿਹਾ ਕਿਉਂਕਿ 22 ਤਰੀਕ ਨੂੰ ਜਿਹੜੀ ਚੰਡੀਗੜ੍ਹ ਸਾਡੀ ਭਾਰਤ ਪੱਧਰ ਦੀ ਮੀਟਿੰਗ ਹੋਈ ਆ ਉਹਦੇ 'ਚ ਅਸੀਂ ਇੱਕ ਕਮੇਟੀ ਬਣਾਈ ਛੇ ਮੈਂਬਰੀ ਉਹ ਕਮੇਟੀ ਇਸ ਕਰਕੇ ਬਣਾਈ ਕਿ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਚੱਲ ਰਿਹਾ ਉਹਨਾਂ ਦਾ ਏਕਤਾ ਕਰਨ ਵਾਸਤੇ ਉਹ ਛੇ ਮੈਂਬਰੀ ਕਮੇਟੀ ਨੇ ਆਪਣੀ ਪ੍ਰੋਪੋਜ਼ਲ ਜਿਹੜੇ ਉੱਥੇ ਦੋ ਫਾਰਮ ਆ ਇੱਕ ਪੰਦੇਰ ਦੀ ਗਵਾਈ ਵਾਲਾ ਇੱਕ ਡੱਲੇਵਾਲ ਦੀ ਗਵਾਈ ਵਾਲਾ ਉਹਨਾਂ ਦੋ ਫੋਰਮਾਂ ਨੂੰ ਮਿਲ ਕੇ ਜਿਹੜੀ ਸਾਡੀ ਪ੍ਰਪੋਜ਼ਲ ਆ ਉਹਨਾਂ ਸਾਹਮਣੇ ਰੱਖੀ ਆ ਕਿ ਅਸੀਂ ਮੰਗਾ ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ ਵਾ ਅਸੀਂ ਚਾਹੁੰਦੇ ਆ ਕਿ ਦੇਤੇ ਏਕਤਾ ਕਰਕੇ ਸੰਯੁਕਤ ਕਿਸਾਨ ਮੋਰਚੇ ਨੂੰ ਮਜ਼ਬੂਤ ਕਰਕੇ ਜਿੱਦਾਂ ਪਹਿਲਾਂ ਏਕਤਾ ਚੱਲਦੀ ਸੀ ਜਦੋਂ ਅਸੀਂ ਦਿੱਲੀ ਮੋਰਚਾ ਲੜਿਆ ਉਦੋਂ ਸਾਡੀ ਏਕਤਾ ਸੀ ਸਾਡੀਆਂ 32 ਕਿਸਾਨ ਜਥੇਬੰਦੀਆਂ ਐਸਕੇਐਮ ਦੇ ਵਿੱਚ ਸ਼ਾਮਲ ਸੀ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਉਹ ਏਕਤਾ ਚਾਹੁੰਦੇ ਆ ਜਿਹੜੀ ਦਿੱਲੀ ਵਾਲੀ ਏਕਤਾ ਸੀ ਇਸ ਕਰਕੇ ਉਹ ਪ੍ਰਪੋਜ਼ਲ ਅਸੀਂ ਉਹਨਾਂ ਨੂੰ ਦਿੱਤੀ ਆ ਉਹਨਾਂ ਨੇ ਕਿਹਾ ਇਹਦੇ ਵਿੱਚ ਕਿ ਤੁਹਾਡੀ ਪ੍ਰਪੋਜ਼ਲ ਸਾਡੇ ਕੋ ਆ ਗਈ ਆ ਅਸੀਂ ਇੱਥੇ ਵਿਚਾਰ ਕਰਕੇ ਤੁਹਾਨੂੰ ਕੋਈ ਜਵਾਬ ਦੇ ਆਗੇ ਪਰ ਜਿਹੜੀ ਇੱਕ ਪ੍ਰਪੋਜ਼ਲ ਅਸੀਂ ਪੰधेਰ ਵਾਲੇ ਮੋਰਚੇ ਨੂੰ ਭੇਜੀ ਆ ਕਿਉਂਕਿ ਪੰधेਰ ਦਾ ਮੋਰਚਾ ਦਿੱਲੀ ਚ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਅੰਗ ਨਹੀਂ ਸੀ ਉਹਨਾਂ ਦੀ ਵੱਖਰੀ ਸਟੇਜ ਸੀ ਉੱਥੇ ਉਹਦੇ ਲਈ ਇੱਕ ਗੱਲ ਵੱਖਰੀ ਇੱਕ ਮੱਦ ਵੱਖਰੀ ਕਿ 26 ਜਨਵਰੀ ਨੂੰ ਜੋ ਕੁਝ ਦਿੱਲੀ ਬਾਡਰਾਂ ਤੇ ਹੋਇਆ ਜੋ ਲਾਲ ਕਿਲੇ ਨੂੰ ਕਾਰਵਾਈ ਗਈ ਅਸੀਂ ਉਹਨਾਂ ਨੂੰ ਕਿਹਾ ਵੀ ਉਹਦੇ ਬਾਰੇ ਆਪਣੀ ਪੋਜੀਸ਼ਨ ਸਪਸ਼ਟ ਕਰੋ ਜੇ ਤੁਸੀਂ ਸਾਡੇ ਮੋਰਚੇ ਨਾਲ ਤਾਲਮੇਲ ਬਿਠਾਉਂਦੇ ਜੇ ਤੇ ਫਿਰ ਅਸੀਂ ਚਾਹਾਂਗੇ ਕਿ 26 ਜਨਵਰੀ ਵਰਗੀ ਘਟਨਾ ਗਾਂ ਨਾ ਵਾਪਰੇ ਇਦਾਂ ਦੀ ਅਫਰਾ ਤਫਰੀ ਨਾ ਹੋਵੇ ਇਸ ਕਰਕੇ ਅਸੀਂ ਏਕਤਾ ਦੇ ਹਮੀਆਂ ਏਕਤਾ ਲਈ ਸਰ ਇੱਕ ਸਾਰ ਪੰਜਾਬ ਦੇ ਆਮੀ ਆ ਤੇ ਅਸੀਂ ਆਪਣੀ ਪ੍ਰਪੋਜ਼ਲ ਰੱਖਤੀ ਆ ਉਹਨਾਂ ਦੇ ਹੰਗਾਰੇ ਦੀ ਅਡੀਕ ਕਰ ਰਹੇ ਹਾਂ ਦੋਵੇਂ ਜੇ 6 ਮੈਂਬਰੀ ਕਮੇਟੀ ਦਾ ਗੱਲ ਹੈ ਉਹਨਾਂ ਨਾਲ ਮੁਲਾਕਾਤ ਹੋ ਚੁੱਕੀ ਮੇਰੇ ਨਾਲਗੀ 6 ਮੈਂਬਰੀ ਕਮੇਟੀ ਦੀ ਮੁਲਾਕਾਤ ਉਹਨਾਂ ਦੇ ਦੋਵਾਂ ਫੋਰਮਾਂ ਨਾਲ ਹੋ ਚੁੱਕੀ ਆ ਪੰਦੇਰ ਸਾਹਿਬ ਦੇ ਤੇ ਡੱਲੇਲ ਸਾਹਿਬ ਦੇ ਮੋਰਚੇ ਨਾਲ ਕਿ ਉਹਨਾਂ ਦੀ ਕੀ ਰਣਨੀਤੀ ਹੋ ਗਈ ਉਹ ਬਾਪਰ ਦੇਖੋ ਉਹ ਤਾਂ ਇੱਕ ਮਿੰਟ ਮੋਰਮਾ ਦੱਸਣ ਗਿਆ ਜਿਹੜੇ ਉਹਨਾਂ ਨੂੰ ਪਤਾ ਜਿਹੜੇ ਉਹਨੂੰ ਲੈ ਕੇ ਗਏ ਉਹ ਤਾਂ ਉਹਨਾਂ ਦਾ ਆਪਦਾ ਕੰਮ ਆ ਪਰ ਜੋ ਲੋਕ ਚਾਹੁੰਦੇ ਨੇ ਲੋਕ ਕਹਿੰਦੇ ਏਕਤਾ ਵਾਸਤੇ ਜੋ ਜਿਹੜਾ ਐਸਕਮ ਹੈ ਉਹ 6 ਮੈਂਬਰੀ ਕਮੇਟੀ ਨੇ ਆਪਦਾ ਫਰਜ਼ ਪੂਰਾ ਅਦਾ ਕਰ ਰਹੀ ਹੈ ਉਹਨਾਂ ਨਾਲ ਬਿਲਕੁਲ ਗੱਲਬਾਤ ਹੋ ਉਹਨਾਂ ਦੀ ਜੋ ਉਹਨਾਂ ਦਾ ਕੀ ਹੈ ਜਵਾਬ ਕੀ ਹੈ ਉਹਦੀ ਅਸੀਂ ਢੀਕ ਦੇ ਵਿੱਚ ਆ ਅਸੀਂ ਉਸ ਸਮੇਂ ਦੀ ਢੀਕ ਚ ਹੈ ਕਿਉਂਕਿ ਜੋ ਉਹਨਾਂ ਨੂੰ ਬੇਨਤੀ ਕੀਤੀ ਹੈ ਉਨਾ ਫਾਰਮਾ ਨੂੰ ਸੋਚਦੇ ਸਾਨੂੰ ਲੱਗਦਾ ਵੀ ਵਿਚਾਰ ਕਰਨਗੇ ਕਿਉਂਕਿ ਇਸ ਸਕੀਮ ਦਾ ਸੰਘਰਸ਼ ਤੋਂ ਪਹਿਲਾਂ ਵੀ ਇਸ ਦਾ ਹਾਮੀ ਸੀ ਇਹਦੀਆਂ ਕਮੇਟੀਆਂ ਉਸ ਤੋਂ ਪਹਿਲਾਂ ਵੀ ਬਣੀਆਂ ਹੋਈਆਂ ਸਨ ਉਸ ਕਮੇਟੀ ਦੇ ਤਹਿਤ ਉਸ ਫੈਸਲੇ ਤਹਿਤ ਹੀ ਕਮੇਟੀਆਂ ਨਾਲ ਹੀ ਰਾਜਵਾਲ ਸਾਹਿਬ ਦੇ ਜੋ ਪੰਜ ਅਧਿਕਾਰੀਆਂ ਸਾਡੇ ਵਿੱਚ ਅੱਜ ਬੈਠੀਆਂ ਨੇ ਉਸੇ ਫੈਸਲੇ ਤੇ ਬੈਠੀਆਂ ਨੇ ਸੋ ਡੱਲੇਵਾਲ ਸਾਹਿਬ ਵਾਸਤੇ ਔਰ ਪੰਦੇਸਾਹ ਵਾਸਤੇ ਪਹਿਲਾਂ ਵੀ ਬੇਨਤੀ ਕੀਤੀ ਸੀ ਸੰਘਰਸ਼ ਤੋਂ ਸੋ ਹੁਣ ਵੀ ਸਾਡਾ ਤਾਂ ਸਮੁੱਚੇ ਇਸ ਸਕੀਮ ਦਾ ਜੋ ਇੰਡੀਆ ਦਾ ਸਕੀਮ ਉਸ ਵੱਲੋਂ ਵੀ ਕੋਸ਼ਿਸ਼ ਹੈ ਕਿ ਹਮੇਸ਼ਾ ਸਿੱਧੇ ਚਾਹੁੰਦੇ ਕਿ ਇਕੱਠੇ ਹੋ ਕੇ ਚੱਲਗੇ ਸੋ ਉਹ ਫਾਰਮਾ ਕੀ ਚਾਹੁੰਦੀਆਂ ਨੇ ਉਹਨਾਂ ਦੇ ਅਡੀਕ ਦੇ ਵਿੱਚ ਅਸੀਂ ਆਂ ਮੈਂ ਤੁਹਾਨੂੰ ਕਮੇਟੀਆਂ ਬਾਰੇ ਸਪਸ਼ਟ ਵੀ ਇਕੱਠੇ ਨਹੀਂ ਹੋਏ ਮੈਂ ਮੇਰੀ ਜਿਹੜੀ ਕਮੇਟੀ ਸੀ ਅਸੀਂ ਪੰਜ ਮੈਂਬਰੀ ਮੇਰੀ ਭੰਦੇਰ ਸਾਹਿਬ ਨਾਲ ਡਿਊਟੀ ਸੀ ਗੱਲ ਕਰਨ ਦੀ ਮੈਂ ਚਾਰ ਮੀਟਿੰਗਾਂ ਉਹਨਾਂ ਨਾਲ ਕੀਤੀਆਂ ਨੇ ਇੱਕ ਲੁਧਿਆਣੀ ਕੀਤੀ ਆ ਇੱਕ ਫਗਵਾੜੇ ਕੀਤੀ ਆ ਕਰਤਾਰਪੁਰ ਕੀਤੀ ਆ ਇੱਕ ਸਮਰਾਲੇ ਕੀਤੀ ਆ ਸਿਰਫ ਸਾਡੀ ਜਿਹੜੀਆਂ ਕਮੇਟੀਆਂ ਨਾਲ ਮੀਟਿੰਗਾਂ ਸੀ ਸਿਰਫ ਇੱਕ ਤਾਂ ਲਈ ਸੀ ਅਸੀਂ ਜਿਹੜੀਆਂ ਸਾਡੀ ਐਸਕੇਮ ਨੇ ਉਹਨਾਂ ਤੇ ਸ਼ਰਤਾਂ ਰੱਖੀਆਂ ਸੀ ਵੀ ਤੁਸੀਂ ਜਿਹੜਾ 26 ਨੂੰ ਗਏ ਹੋ ਗਲਤ ਗਏ ਹੋ ਉਹਦੀ ਸਾਨੂੰ ਦੱਸੋ ਵੀ ਅੱਗੇ ਤੋਂ ਅਜਿਹੇ ਗਲਤੀਆਂ ਨਾ ਹੋਣ ਫਿਰ ਉਹਨਾਂ ਨੇ ਇੱਕ ਚਿੱਠੀ ਦਿੱਤੀ ਸੀ ਵੀ ਮੈਨੂੰ ਗੁਦਾਰ ਕਿਹਾ ਜਾਂ ਮੈਨੂੰ ਆਮਾੜੇ ਸ਼ਬਦ ਐਸਕੇਮ ਨੇ ਬੋਲਿਆ ਉਹ ਚਿੱਠੀ ਅਸੀਂ ਐਸਕੇਮ ਨੂੰ ਕੋ ਰੱਖੀ ਫਿਰ ਜਿਹੜੀ ਆਖਰੀ ਮੀਟਿੰਗ ਸੀ ਉਹਦੇ ਤੋਂ ਉਹਨਾਂ ਨੇ ਪਹਿਲਾਂ ਜਿਹੜਾ ਇਹ ਮੋਰਚਾ ਐਲਾਨ ਕਰਤਾ ਸੀ ਸਾਡੇ ਨਾਲ ਰਾਇਣੀ ਕੀਤੀ ਜਦ ਆਖਰੀ ਮੀਟਿੰਗ 'ਚ ਮੇਰੇ ਕੋ ਗਏ ਅਸੀਂ ਤਿੰਨ ਚਾਰ ਬੰਦੇ ਨੇ ਉੱਥੇ ਮੀਟਿੰਗ ਕੀਤੀ ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਤਿਆਰੀ ਕਿਵੇਂ ਆ ਕਿਨੂੰ ਤੁਸੀਂ ਨਾਲ ਲੈ ਕੇ ਚੱਲੇ ਹੋ ਕਿ ਜੁਪੀ 'ਚ ਥੋੜੀ ਟਕੈ ਸਾਬ ਨਾਲ ਗੱਲ ਹੋਈ ਆ ਕਿ ਥੋੜੀ ਹਰਿਆਣੇ 'ਚ ਜਿਹੜੀਆਂ ਵੱਡੀਆਂ ਫੋਰਮਾਂ ਗੱਲ ਹੋਈ ਆ ਕੀ ਐਮਪੀ ਦੀ ਗੱਲ ਹੋਈ ਆ ਬਾਕੀ ਸਟੇਟਾਂ ਨਾਲ ਜੋੜਨਗੇ ਕਿ ਇਕੱਲਾ ਆਪਾਂ ਪੰਜਾਬ ਦਾ ਮੋਰਚਾ ਬਣਾ ਕੇ ਚੱਲ ਪਾਵਾਂਗੇ ਉਹ ਕਹਿੰਦੇ ਜੀ ਸਾਡੀ ਸਾਰਿਆਂ ਨਾਲ ਗੱਲ ਆ ਲੱਖਾਂ ਲੋਕ ਬਾਰਲੀਆਂ ਸਟੇਟਾਂ ਦੇ ਵੀ ਆ ਜਾਣਗੇ ਪਰ ਅੱਜ ਦੇਖ ਲਓ ਬਾਰਲੀਆਂ ਸਟੇਟਾਂ ਚ ਕੋਈ ਨਹੀਂ ਆਇਆ ਤੇ ਨਾ ਸਾਨੂੰ ਲੈ ਕੇ ਉਹ ਚੱਲੇ ਆ ਜੇ ਸਾਡੇ ਨਾਲ ਰਹਿ ਕਰਕੇ ਚੱਲਦੇ ਇਕੱਠੇ ਹੋ ਕੇ ਚੱਲਦੇ ਤਾਂ ਇਹ ਮੋਰਚੇ ਦੀ ਦੇਖ ਹੋਰ ਹੋਣੀ ਸੀ ਜੇ ਕੋਈ ਜੀ ਸਪਸ਼ਟ ਕਰ ਦੋ ਕਿ ਹੁਣ ਉਹਨਾਂ ਨੂੰ ਇਕੱਠਾ ਕੀਤਾ ਜਾਵੇਗਾ ਇਹ ਗੱਲਬਾਤ ਹੈ ਕਿ ਆਪਕਾ ਕੀ ਹੈ ਤੁਹਾਡਾ ਦੇਖੋ ਅਸੀਂ ਸਾਡੇ ਵੱਲੋਂ ਪੂਰੀ ਖੁੱਲੀ ਹੈ ਚੁੱਪੀ ਹੈ 6 ਮੈਂਬਰਾਂ ਨੇ ਸਾਡਿਆਂ ਨੇ ਅਗਰਾਹਾ ਸਾਹਿਬ ਰਾਜੇਵਾਲ ਸਾਹਿਬ ਨੇ ਚਤੂਨੀ ਨਾਲ ਵੀ ਗੱਲ ਕਰ ਲਈ ਆ ਉਹਨਾਂ ਨਾਲ ਦੋ ਵਾਰੀ ਮੀਟਿੰਗਾਂ ਕਰ ਚੁੱਕੇ ਆ ਤੇ ਉਹਨਾਂ ਨੂੰ ਜਿਹੜਾ ਸਾਡਾ 8 ਨਕਾਤੀ ਪ੍ਰੋਗਰਾਮ ਹੈ ਇੱਕ ਦਿਨ ਦੱਸਤਾ ਉਹ ਦੇ ਦਿੱਤਾ ਉਹ ਕਹਿੰਦੇ ਵੀ ਅਸੀਂ ਆਪਦੀਆਂ ਦੋ ਹੀ ਫਾਰਮਾਂ ਚ ਵਿਚਾਰ ਕੇ ਤੁਹਾਡੇ ਨਾਲ ਅਗਲੇ ਦਿਨ ਗੱਲ ਕਰਾਂਗੇ। ਬਖੋਲ ਸਾਹਿਬ ਤੁਸੀਂ ਮੰਨਦੇ ਹੋ ਵੀ ਜਿੱਤਰਾਂ ਦੇ ਕਿਸਾਨ ਦੋਨੋਂ ਹੋਣਾ ਚਾਹੀਦਾ ਸੀ ਤਾਂ ਜਿੱਦਾਂ ਪਹਿਲਾਂ ਅਸੀਂ ਇਸ ਵਾਰ ਨਹੀਂ ਹੋਇਆ ਉਹ ਥੋੜਾ ਉਹ ਕਾਲੀ ਕਰਕੇ ਥੋੜਾ ਕਾਲੀ ਕਰਕੇ ਹੋ ਗਿਆ ਕਿਉਂਕਿ ਸਾਰੀਆਂ ਫਾਰਮਾਂ ਨੂੰ ਨਾਲ ਨਹੀਂ ਲਿਆ ਗਿਆ ਸਾਰੀਆਂ ਸਟੇਟਾਂ ਨੂੰ ਨਾਲ ਨਹੀਂ ਲਿਆ ਗਿਆ ਸਾਰੀਆਂ ਸਟੇਟਾਂ ਨੂੰ ਨਾਲ ਲੈ ਕੇ ਇਹ ਅੰਦੋਲਨ ਕਰਨਾ ਚਾਹੀਦਾ ਸੀ ਇਕੱਲਾ ਪੰਜਾਬੀਆਂ ਦਾ ਅੰਦੋਲਨ ਬਣ ਗਿਆ। ਮੈਂ ਇੱਥੇ ਗੱਲ ਕਰਨੀ ਚਾਹੁੰਨਾ ਜਿਹੜਾ ਅੰਦੋਲਨ 2020 ਵਾਲਾ ਸੀ ਉਹਨ ਅੰਦੋਲਨ ਨੇ ਪੰਜਾਬ ਚ ਲਗਭਗ ਢਾਈ ਤਿੰਨ ਮਹੀਨੇ ਚੱਲਿਆ ਉਹਨੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ ਉਸ ਅੰਦੋਲਨ ਨੇ ਜਿਹੜਾ ਤਿੰਨਾ ਕਾਨੂੰਨਾਂ ਦੇ ਉੱਪਰ ਸੀ ਉਹਨੇ ਸਾਰੇ ਦੇਸ਼ ਨੂੰ ਅਪੀਲ ਕੀਤੀ ਸਾਰੇ ਸੂਬਿਆਂ ਚ ਅੰਦੋਲਨ ਬਣਿਆ ਜਦੋਂ ਸਾਰੇ ਦੇਸ਼ ਚ ਅੰਦੋਲਨ ਬਣ ਗਿਆ ਤੇ ਫਿਰ ਇਹ ਅੰਦੋਲਨ ਦਿੱਲੀ ਗਿਆ ਵਾ ਇਸ ਕਰਕੇ ਜਿੱਡੀ ਐਕਸਰਸਾਈਜ਼ ਉਹ ਸੀ ਇਸ ਵੇਲੇ ਉਹਡੀ ਐਕਸਰਸਾਈਜ਼ ਨਹੀਂ ਕੀਤੀ ਗਈ ਨਹੀਂ ਚੋਣਾਂ ਲਈ ਕੋਈ ਰਣਨੀਤੀ ਨਹੀਂ ਬਣਾਈ ਗਈ ਹੈ ਕਿਉਂਕਿ ਵਿਰੋਧ ਤੁਸੀਂ ਭਾਰਤਵਾਦੀ ਕਰਦੇ ਹੋ ਉਹਨਾਂ ਦੀ ਕੇਂਦਰ ਉਹ ਉਸ ਨੂੰ ਕੋਈ ਰਣਨੀਤੀ ਜੀ ਨਹੀਂ ਬਣਾਈ ਗਈ ਨਹੀਂ ਕੋਈ ਰਣਨੀਤੀ ਅਸੀਂ ਤੈਅ ਨਹੀਂ ਕੀਤੀ ਗਈ ਅਸੀਂ ਤਾਂ ਇਹੀ ਕਹਿੰਨੇ ਆ ਅੱਜ ਤਾਂ ਵੀ ਸਾਨੂੰ ਕਹਿੰਨੇ ਆ ਵੀ ਭਾਜਪਾ ਸਾਡੀਆਂ ਮੰਗਾਂ ਮੰਨੇ ਅਜੇ ਵੀ ਚੋਣ ਜਾਬਤੇ 'ਚ ਦਿਨ ਨੇ ਉਹ ਸਾਡੀਆਂ ਫੌਰੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਸੁਲਝਾਵੇ ਜਿਹੜੇ ਸਾਡੇ ਉੱਥੇ ਵੀ ਬੀਰ ਬੈਠੇ ਆ ਸਾਡੇ ਆਪ ਦੇ ਕਿਸਾਨ ਬੈਠੇ ਆ ਉਹਨਾਂ ਦੀਆਂ ਮੰਗਾਂ ਮੰਨ ਲਵੇ ਉਹਨਾਂ ਨਾਲ ਸਮਝੌਤਾ ਕਰ ਲਵੇ ਕੋਈ ਵੀ ਮੰਗਾ ਸਾਡੀਆਂ ਮੰਨ ਲੈਂਦਾ ਜੱਤਾ ਲੱਗ ਜਾਂਦਾ ਫਿਰ ਕੀ ਕਰੋਗੇ ਤੁਸੀਂ ਅਲ ਨਹੀਂ ਫਿਰ ਤੁਹਾਡੀ ਸਾਡਾ ਸਾਡਾ ਤਾਂ ਅੰਦੋਲਨ ਚੱਲਦੀ ਜਾਣਾ 50 ਸਾਲ ਦਾ ਚੱਲਦਾ ਅੱਗੇ ਵੀ ਚੱਲਦੀ ਜਾਣਾ ਮੰਗਾ ਮੁੱਕ ਨਹੀਂ ਜਾਣੀਆਂ ਅਸੀਂ ਮੰਗਾਂ ਲਈ ਅੰਦੋਲਨ ਲੜਦੇ ਰਹਿਣਾ ਭਾਵੇਂ ਚੋਣ ਜਾਬਤਾ ਲੱਗ ਜਵੇ 14 ਨੂੰ ਅਸੀਂ ਦਿੱਲੀ ਚ ਜਿਹੜੀ ਕਿਸਾਨ ਮਹਾਪੰਚਾਇਤ ਕਰਾਂਗੇ ਇਸੇ ਤਰ੍ਹਾਂ ਜਿਹੜੀਆਂ ਜੇ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਤਾਂ ਪੰਜਾਬ ਹਰਿਆਣਾ ਯੂਪੀ ਸਟੇਟਾਂ ਦੇ ਵਿੱਚ ਵੀ ਅਸੀਂ ਜਿਹੜਾ ਇਹਨਾਂ ਦਾ ਵਿਰੋਧ ਕਰਾਂਗੇ